ਐਂਟਰੀ ਜ਼ਰੂਰੀ ਹੈ ਨਾਲ।
ਸਾਡੇ ਅੱਜ ਵੀ ਬੱਚੇ ਆਉਣੇ ਸੀਗੇ ਚਿਕਸ ਪਹਿਲੇ ਦਿਨ, ਤੇ ਭੋਲੇ ਬਾਈ ਹੁਣੀ ਤੇ ਜੱਸੇ ਬਾਈ ਹੁਣੀ ਤਿਆਰੀ ਕਰ ਰਹੇ ਆ। ਤਿਆਰੀ ਤੇ ਪਹਿਲਾਂ ਬਹੁਤ ਜੁੱਧ ਲੱਗ ਜਾਂਦਾ। ਪਹਿਲਾਂ ਤਰਪਾਲਾਂ ਲਾਈਆਂ ਚਾਰ ਚੁਫੇਰੇ ਤੇ ਹੀਟਰ ਵਗੈਰਾ ਲਾਤੇ ਆ।
ਬਰਾੜ ਇਹਨਾਂ ਨੇ
ਅੱਜ ਵੈਸੇ ਬਾਹਰ ਮੌਸਮ ਠੰਡਾ ਸੀਗਾ ਤੇ ਅੰਦਰ ਟੈਂਪਰੇਚਰ ਵਧਾਉਣਾ ਪੈਂਦਾ।
ਬੰਦਾ ਟਾਪੇ ਦਿਖਾ ਦੇ ਕਿੰਨਾ ਵਾ।
ਬਾਹਰ ਮੌਸਮ ਠੰਡਾ ਸੀ, ਅੰਦਰ ਮੁੜਕੋ ਮੁੜਕੀ ਹੋਏ ਪਏ ਆ ਮੁੰਡੇ। ਟੈਂਪਰੇਚਰ ਹੋਇਆ ਪਿਆ ਨੱਬੇ।
ਨੱਬੇ ਫਾਰਮ
ਗੋਲਡੀ ਢਿੱਲੋਂ ਦਾ ਵੀ ਹੋ ਜਾਂਦਾ।
ਤੇ ਗੋਲਡੀ ਬਾਈ ਵੀ ਸਾਡੀ ਹੈਲਪ ਵਾਸਤੇ ਆ ਗਏ ਆ।
ਹਾਂਜੀ ਦੋਸਤੋ, ਕੀ ਹਾਲ ਚਾਲ? ਕੀ ਹਾਲ ਚਾਲ ਜੀ?
ਇਹ ਸਾਡੇ ਖਾਣੇ ਦਾ ਪ੍ਰਬੰਧ ਕਰ ਰਹੇ।
ਇਹ ਨਾਲੇ ਤਾਂ ਸਾਡੇ ਇੱਥੇ ਹੈਲਪ ਵਾਸਤੇ, ਨਾਲੇ ਬਾਹਰ ਸਾਡੇ ਖਾਣ ਪੀਣ ਦਾ ਥੋੜ੍ਹਾ ਪ੍ਰਬੰਧ ਕਰ ਰਹੇ ਆ ਵੀ ਅੱਜ ਬੱਚੇ ਆਣੇ ਕਰਕੇ ਰਾਤ ਨੂੰ ਥੋੜ੍ਹਾ ਜਾਗਣਾ ਪੈ ਸਕਦਾ। ਭਾਂਡੇ ਭੁੰਡੇ ਸਾਰੇ ਟਿਕਾ ਕੇ ਲਾਤੇ ਆ। ਆਹ ਕੁਰਸੀ ਪਈ ਆ, ਇਹ 'ਤੇ ਬਹਿ ਕੇ ਬੱਚੇ ਗਿਣਾਂਗੇ ਵੀ ਕਿੰਨੇ ਆ ਗਏ।
ਬਾਹਰ ਵੀ ਗੇੜਾ ਕਰਾ ਮੱਟ ਕੇ ਕਰਾਂਗੇ। ਬਾਈ ਇੰਨਾ ਕਲਿੱਪ ਕਰ।
ਲਓ ਵੀ ਅੱਜ ਸਾਡੇ ਚਿਕਸ ਆ ਗਏ ਆ ਗੱਡੀ। ਹੁਣੇ ਹੀ ਰਾਤ ਆਉਣੀ ਸੀਗੀ, ਥੋੜ੍ਹੀ ਲੇਟ ਹੋ ਗਈ। ਤੇ ਹਵਾ ਵੀ ਬਾਹਰ ਬਹੁਤ ਵਗੀ ਜਾਂਦੀ ਆ, ਅੰਦਰ ਟੈਂਪਰੇਚਰ ਸਹੀ ਆ। ਇਹ ਗੱਡੀ ਆਉਂਦੀ ਆ ਪੂਰੀ ਭਰ ਕੇ।
ਥੋੜਾ ਚੱਲ ਆ, ਕੋਈ ਨਾ, ਇੱਥੇ ਕਰ ਦੇ ਸਾਨੂੰ।
ਇਸ ਤਰ੍ਹਾਂ ਕੱਲੇ ਕੱਲੇ ਕਰੇਟਾਂ 'ਚ ਬੱਚੇ ਹੁੰਦੇ ਆ।
ਅੱਧੇ ਅੱਧੇ ਬਣਾ ਦੇ, ਅੱਧੇ ਅੱਧੇ ਅੱਧਾ ਭਰਾ। ਹੁਣ ਦੂਜੇ ਆ, ਦੂਜੇ ਆ ਲਿਆ ਹੁਣ।
ਲਾਓ ਵੀ ਮੁੰਡਿਓ, ਪੂਰੀ ਤਰ੍ਹਾਂ ਪੈਕਿੰਗ ਕੀਤੀ ਹੁੰਦੀ ਆ ਇਹਨਾਂ ਦੀ।
ਬੰਦੇ ਮਾੜੇ ਆ। ਬਸ ਲੋੜ ਹੀ ਨਹੀਂ, ਹੌਲੀ ਹੌਲੀ ਲਾਉਨੇ ਟੌਰ ਨੂੰ।
ਇਹ ਚਿਕਸ ਗਰੁੱਪ ਇਹਨਾਂ ਦਾ welcome ਕਰਦੇ ਆ ਅੱਜ।
ਕਿੱਥੇ ਹੋ?
ਗੱਡੀ 'ਚੋਂ ਆਪਦੇ ਰੂਮ 'ਚ ਚੱਲੇ ਆ ਇਹ।
ਇੱਥੇ ਰੱਖ ਲਾ। ਤੇਰਾਂ ਲਾਈਏ ਆਪਾਂ ਪੈਂਤੀ ਘੱਟੋ ਘੱਟ ਹਨਾ,
ਅੱਧੇ ਅੱਧੇ ਲਾ ਲਓ,
ਪੈਂਤੀ। ਹਾਂ, ਤੇ ਇੱਕ ਚ ਚਾਰ ਚਾਰ।
ਪੈਂਤੀ ਲਾਈਏ, ਫੇਰ ਪੈਂਤੀ ਵਿਹਲੇ ਕਰਕੇ ਬਾਹਰ ਕੱਢ ਦਿਆਂਗੇ।
ਅੱਧੇ ਪਰਲੇ 'ਚ ਛੱਡ ਦਿਓ, ਫਿਰ ਦੂਜੇ ਔਰਲੇ ਪਾਸੇ ਫੇਰ ਛੱਡ ਦਿਆਂਗੇ।
ਮੁੜ ਕੇ ਇੱਥੋਂ ਛੱਡਣ ਲੱਗ ਜਾਂਗੇ।
ਹੂੰ ਪਹਿਲਾਂ
ਇੱਥੇ ਰੱਖ ਲੈ ਪੈਂਤੀ।
ਲੋ ਵੀ ਹੁਣ ਇਹਨਾਂ ਨੂੰ ਅਸੀਂ ਕੱਲੇ ਕੱਲੇ ਕਰੇਟ ਲਾ ਕੇ ਇਹਨਾਂ ਨੂੰ ਥੱਲੇ ਕਰਦੇ ਆ, ਇਹਨਾਂ ਨੂੰ ਦਿੰਨੇ ਆ ਰੂਮ ਟੈਂਪਰੇਚਰ ਟੈਂਪਰੇਚਰ ਇਹਨਾਂ ਦਾ। ਲੋ ਵੀ ਦੋਸਤੋ, ਤੁਹਾਡੇ ਵਾਸਤੇ ਆ ਹੈਗਾ ਨਹਿਰ ਦਾ ਪੁਲ ਤੇ ਇਹਦਾ ਵਿਊ ਦਿਖਾਉਣੇ ਆ। ਇਹ ਸਾਡੇ ਬਾਹਰ ਫਾਰਮ ਦੀ ਬਾਹਰਲੀ ਲੁੱਕ ਆ, ਇੱਧਰ ਚਾਰੇ ਪਾਸੇ ਹਰਿਆਲੀ, ਨਹਿਰ ਆ। ਆਹ ਸਾਡੇ ਭੋਲੀ ਰੱਖੀ ਹੋਈ ਆ ਰਾਖੀ ਵਾਸਤੇ, ਪੂਛ ਹਿਲਾਈ ਜਾਂਦੀ ਆ। ਇੱਧਰਲੇ ਪਾਸੇ ਵੀ ਨਹਿਰ ਦੀ ਹਰਿਆਲੀ ਦੀ ਹਰੇਵਾਈ ਆ, ਕਬਾੜ ਖਿਲਰਿਆ ਪਿਆ ਵਾਧੂ ਘਾਟੂ। ਆ ਗੱਡੀਆਂ ਖੜੀਆਂ ਫਾਰਮ ਤੇ ਆਉਣ ਵਾਸਤੇ। ਆ ਸਾਡਾ ਰਹਿਣ ਬਸੇਰਾ। ਚੱਲਦੇ ਆਪਾਂ ਹੁਣ ਫਾਰਮ ਦੇ ਅੰਦਰ। ਅੱਜ ਸਵੇਰ ਬੱਚੇ ਆਏ ਸੀਗੇ, ਬੱਚੇ ਕੀਤੇ ਸੀ ਅਨਬਾਕਸ। ਜਿਵੇਂ ਕੋਈ ਚੀਜ਼ ਅਨਬਾਕਸ ਕਰਨੀ ਪੈਂਦੀ, ਇਹ ਵੀ ਅਨਬਾਕਸ ਕਰਨੇ ਪੈਂਦੇ ਆ। ਹਾਂ ਵੀ ਮੁੰਡਿਓ, ਚੱਲੀ ਜਾਂਦਾ ਕੰਮ?
ਹਾਂਜੀ ਸਰ, ਜੀ ਸਰ। ਗਰਮੀ ਬਹੁਤ ਹੈ ਬਾਈ ਅੰਦਰ ਯਾਰ।
ਟੈਂਪਰੇਚਰ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ।
ਹਾਂ, ਫਾਰਨੀਟ ਹੁਣ ਪੰਤਾਲੀ ਡਿਗਰੀ ਹੋਇਆ ਪਿਆ, ਪੰਤਾਲੀ ਪੰਤਾਲੀ।
ਲੋ ਵੀ ਬੱਚਿਆਂ ਨੂੰ ਸਵੇਰ ਪਹਿਲਾਂ ਆਉਣ ਸਾਰ ਗੁੜ ਵਾਲਾ ਪਾਣੀ ਪਾਤਾ ਸੀ ਤੇ ਅਖਬਾਰਾਂ ਤੇ ਥੋੜ੍ਹੀ ਫੀਡ ਪਾਤੀ, ਸਟਾਰਟਰ ਫੀਡ ਜਿਹੜੀ ਪਹਿਲੇ ਦਿਨ ਸ਼ੁਰੂ ਹੁੰਦੀ ਇਹਨਾਂ ਦੀ। ਟੈਂਪਰੇਚਰ ਥੋੜ੍ਹਾ ਜਿਹਾ ਜ਼ਿਆਦਾ ਆ ਤਾਂ ਇਹ ਐਂ ਕਰਕੇ ਇੱਕ ਦੂਜੇ ਵੱਲ ਭੱਜੇ ਫਿਰਦੇ ਆ। ਹੁਣ ਇਹਨੂੰ ਉਹਨਾਂ ਨੂੰ ਪਾਵਾਂਗੇ ਦਵਾਈ, ਐਂਟੀਬਾਇਓਟਿਕ ਇਹਨੂੰ ਪਾ ਕੇ ਤਿੰਨ ਦਿਨ ਐਂਟੀਬਾਇਓਟਿਕ ਚੱਲੂਗੀ ਇਹਨਾਂ ਦੀ। ਫੀਡ ਖਾ ਕੇ ਇਹ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਹਜੇ ਤੱਕ ਕੋਈ ਵੀ ਮੋਰਟੈਲਿਟੀ ਨਹੀਂ ਹੋਈ ਬੱਚੇ, ਸਾਰੇ ਦੇ ਸਾਰੇ ਬੱਚੇ ਠੀਕ ਠਾਕ ਆ।
ਚਲ ਆਇਆ ਨਹੀਂ ਚੱਕੀ।
ਮਾਰਦੇ ਕੰਡੇ।
ਗਾਹ ਹਜੇ ਕੁਛ ਕਹਿ ਨਹੀਂ ਸਕਦੇ, ਜੱਸਾ ਵਿੱਚ ਤੁਰਿਆ ਫਿਰਦਾ।
ਹਾਂ, ਬਾਕੀ ਹਜੇ ਫਿਰਦੇ ਆ ਬੰਦੇ, ਕੋਈ ਪੈਰ ਥੱਲੇ ਇੱਕ ਅੱਧਾ ਦਾ ਨਾ ਮਾਰ ਦੇਣ।
ਤੇ ਆਪਾਂ ਦੋਨਾਂ ਦੇ ਦਸ ਦਸ ਨੰਬਰ ਦੀ ਆ ਗਏ।
ਵੈਸੇ ਤਾਂ ਕੁਦਰਤੀ ਮੋਰਟੈਲਿਟੀ ਤਾਂ ਕੋਈ ਨਹੀਂ ਹੋਈ। ਜਿੰਨੇ ਵੀ ਬੱਚੇ ਆਏ ਸੀਗੇ ਹਜੇ ਤੱਕ ਪੂਰੇ ਸਹੀ ਆ, ਖੇਡ ਰਹੇ ਆ, ਆਨੰਦ ਮਾਣ ਰਹੇ ਆ, ਗਰਮੀ ਦਾ ਨਿੱਘ ਮਹਿਸੂਸ ਕਰ ਰਹੇ ਆ, ਨਿੱਘ ਮਾਣ ਰਹੇ ਆ।
ਮੈਂ ਮਾਰ ਰਿਹਾ।
ਥੋੜ੍ਹੀ ਗਰਮੀ ਜ਼ਿਆਦਾ ਹੋ ਗਈ ਸੀਗੀ, ਇਹਦੇ ਕਰਕੇ ਐਡਜਸਟ ਫੈਨ ਚਲਾ ਤੇ ਥੋੜ੍ਹੀ ਗਰਮੈਸ਼ ਘੱਟ ਜੂ।
ਸਾਰਾ ਕਮਾਲ ਲਿਫਾਫੇ ਦਾ ਆਹ ਲਿਫਾਫੇ ਨੇ ਬਹੁਤ
ਆਹ ਨਵੀਂ ਸੀਲਿੰਗ ਕੀਤੀ ਸੀ ਯਾਰ ਕਿ ਪੂਰੀ। ਹੁਣ ਸਰਦੀਆਂ ਸ਼ੁਰੂ ਹੋ ਜਾਣੀਆਂ, ਸਰਦੀਆਂ 'ਚ ਥੋੜ੍ਹੀ ਦਿੱਕਤ ਜ਼ਿਆਦਾ ਆਉਂਦੀ ਹੈ।
ਇਹ ਜ਼ਿਆਦੇ ਪਹਿਲਾਂ ਨਿੱਕੇ ਫੀਡਰ ਨਾਲ ਡਰਿੰਕਰ ਅੱਜ ਚੱਲਦੇ, ਨਿੱਕੇ ਚੱਲਦੇ ਚੱਲਣਗੇ ਇਹ,
ਹੂੰ ਪਹਿਲਾਂ ਇਹ ਚੱਲੇ ਹੈਗੇ ਆ, ਛੋਟੇ ਡਰਿੰਕਰ ਲਾਏ ਆ,
ਜਿਹੜਾ ਹੱਥਾਂ ਨਾਲ ਪਾਣੀ ਪਾਉਣਾ ਪੈਂਦਾ।
ਇਹ 'ਚ ਹੱਥਾਂ ਨਾਲ ਪਾਣੀ ਪਾਉਣਾ,
ਤਿੰਨਾਂ ਚਾਰ ਦਿਨਾਂ ਬਾਅਦ ਆਟੋਮੈਟਿਕ ਚੱਲ ਪਊ,
ਫਿਰ ਆਟੋਮੈਟਿਕ ਡਰਿੰਕਰ ਚੱਲਣਗੇ। ਜਿੰਨੇ ਪਾਣੀ ਆਟੋਮੈਟਿਕ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਪਾਣੀ ਆਟੋਮੈਟਿਕ, ਫਿਰ ਥੋੜ੍ਹਾ ਜਿਹਾ ਕੰਮ ਘੱਟ
ਫਿਰ ਇਹ ਕੰਮ
ਆਏਂ ਵੀ ਦੱਸਦੇ ਵੀ ਕਿਤੇ ਕਿਤੇ ਕਾਗਜ਼ ਦੇ ਵਿੱਚ ਵੀ ਅੜ ਜਾਂਦੇ, ਹੁਣ ਅਸੀਂ ਇਹਨਾਂ ਨੂੰ ਕੱਢਾਂਗੇ।
ਜਾਂਦਾ। ਇਹ ਥੋੜ੍ਹੇ ਨਾ ਬੱਚੇ ਸ਼ਰਾਰਤੀ ਆ, ਉਧਰ ਵਿੱਚ ਦੀ ਨਾ ਦੂਜੇ ਪਾਸੇ ਚਲੇ ਜਾਂਦੇ ਆ ਕਾਗਜ਼ ਦੇ ਸੰਨ ਵਿੱਚ।
ਵਿੱਚ ਸ਼ਰਾਰਤੀ ਅਨਸਰ ਆ ਜਾਂਦੇ ਆ ਵਿੱਚ।
ਇਹ ਸ਼ਰਾਰਤੀ ਅਨਸਰ ਹੁੰਦੇ ਆ ਕੋਈ, ਮੇਰੇ ਵਰਗੇ ਵਿੱਚ ਵੜ ਜਾਂਦੇ ਆ। ਉਹ ਇਹਨਾਂ ਨੂੰ ਧੱਕ ਕੇ ਤੇ ਕੰਧ ਟਪਾਉਣ ਲੱਗੇ ਪਏ ਆ ਦੂਜੇ ਪਾਸੇ। ਇਹ ਪੂਰਾ ਫਾਰਮ ਦਾ ਅੰਦਰਲਾ ਦ੍ਰਿਸ਼ ਆ। ਅੱਜ ਪਹਿਲਾ ਦਿਨ ਬਰੂਡਿੰਗ ਦਾ।
ਦੇ ਫਸਟ
ਆਹ ਦੇਖੋ ਜੀ, ਬੱਚਾ ਜਿਹੜਾ ਪਹਿਲੇ ਦਿਨ ਦਾ ਹੁੰਦਾ, ਇੱਕ ਦਿਨ ਦਾ ਹੁੰਦਾ, ਇਹ ਇੰਨਾ ਹੁੰਦਾ।
ਇੰਨਾ ਕੁ ਹੁੰਦਾ ਹੈ ਬੱਚਾ
ਇਹ ਕਿਸੇ ਵਿਰਲੇ ਬੱਚੇ ਨਾਲ ਜੱਸੇ ਦਾ ਦਿਲੋਂ ਪਿਆਰ ਹੋ ਜਾਂਦਾ।
ਇਹ ਬਹੁਤ ਸੋਹਣਾ ਦੇਖੀ।
ਇਹ। ਢਾਈ ਕਿਲੋ ਤਿੰਨ ਕਿਲੋ ਜਾਣਾ ਅੱਜ ਕੀ ਇਹ
ਹੂੰ
ਇਹ ਵੀ ਬੜਾ ਨਾਲ ਪਸੀਨੇ ਦੀ ਹਾਰਡ ਵਰਕ।
ਹੂੰ ਮੁੰਡੇ ਪਸੀਨੋ ਪਸੀਨੀ ਹੋਏ ਪਏ ਆ,
ਇਹ
ਅੱਜ ਤੋਂ ਚੌਂਤੀਆਂ ਦਿਨਾਂ ਨੂੰ ਇਹ ਢਾਈ ਕਿਲੋ ਦਾ,
ਇਹ ਹਾਰਡ ਵਰਕ ਕਰਦੇ ਇਹ।
ਹੈ ਚੌਂਤੀ ਪੈਂਤੀ ਦਿਨਾਂ ਦੇ ਵਿੱਚ ਦਰਸ਼ਕ ਵੀਰੋ ਇਹ ਇਹ ਹੋ ਜਾਣਾ ਵਾ, ਢਾਈ ਤੋਂ ਤਿੰਨ ਕਿਲੋ ਦੇ ਵਿੱਚ ਵਿੱਚ ਵੇਟ ਹੋਊਗਾ ਬੱਚੇ
ਅੱਜ ਤੋਂ ਚੌਂਤੀਆਂ ਦਿਨਾਂ ਨੂੰ ਇਹ ਢਾਈ ਕਿਲੋ ਦਾ।
ਹੂੰ ਅੱਜ ਵਿਚਾਰਾ ਐਡਾ, ਅੱਜ ਪਹਿਲੇ ਦਿਨ ਆਇਆ।
ਦਾ। ਅੱਜ ਇਹ ਨੰਨਾ ਮੁੰਨਾ ਬੱਚਾ ਵਾ,
ਇਹ ਇਹ ਜੱਸੇ ਇਹ ਜੱਸੇ ਬਾਈ ਦਾ ਪ੍ਰੈਕਟੀਕਲ ਆ, ਜਿਹੜੇ ਬੱਚੇ ਨੂੰ ਇਹਨੇ ਕਹਿਤਾ ਉਹ ਤਿੰਨ ਕਿਲੋ ਤੋਂ ਘੱਟ ਹੁੰਦਾ ਨਹੀਂ।
ਹਾਂ, ਜਿਹੜਾ ਇਹ ਬੱਚਾ ਇਹ ਤਿੰਨ ਕਿੱਲੋ ਦਾ ਹੋਊਗਾ।
ਇਹ ਇਹ ਲਾਡਲਾ ਰੱਖਣਾ ਏ,
ਇਹ ਲਾਡਲਾ ਰੱਖਣਾ, ਇਹ ਨਿਸ਼ਾਨੀ ਲਾ ਕੇ ਵਿਚਾਰੇ ਦੇ।
ਨਹੀਂ ਨਹੀਂ,
ਇਹਨੂੰ ਸਪੈਸ਼ਲ ਟਰੀਟਮੈਂਟ ਦੇਣਗੇ ਏਸੀ 'ਚ ਰੱਖ ਕੇ ਇਹਨੂੰ।
ਇਹਨੂੰ ਇਹਨੂੰ ਤਿੰਨ ਕਿੱਲੋ ਦਾ ਕਰਨਾ, ਬਾਕੀ ਭਲਾ ਢਾਈ ਕਿੱਲੋ ਦੇ ਹੋ ਜਾਣਾ।
ਜਿਹੜੇ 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 ਇਹਦੇ ਸਰੀਰ ਦੀ ਬੋਡੀ ਆ, ਬੋਡੀ ਜਿਹੜੀ ਇਹਦੀ, ਉਹਦੇ ਉਹ ਦੱਸ ਰਹੀ ਆ ਵੀ ਇਹ ਤਿੰਨ ਕਿਲੋ ਜਾਊਗਾ।
ਚੰਗਾ ਫਿਰ ਮੈਂ ਖੁੱਲਾ।
ਇਹ ਅੰਗਾਂ ਪੈਰਾਂ ਦਾ ਖੁੱਲਾ।
ਭੱਠੀਆਂ ਚਲਾਉਣੇ ਪੈਣਗੀਆਂ ਅੱਜ ਉਸਤਾਦ ਆਪਾਂ ਨੂੰ?
ਨਹੀਂ ਬਈ, ਭੱਠੀਆਂ ਨਹੀਂ, ਅੱਜ ਟੈਂਪਰੇਚਰ ਤਾਂ ਵੈਸੇ ਹੀ ਬਹੁਤ ਹੋਣਿਆ ਪਿਆ।
ਫਿਰ ਹੁਣ ਆਏ ਹੋਣੀ ਹੋਣੀ ਟੁੱਟਣਾ ਟੱਟਣਾ ਸੀਗਾ।
ਟੁੱਟਣਾ ਪਿੱਛੇ ਦਾ ਪਾਇਆ।
ਆ ਤਰਪਾਲਾਂ ਨਵੀਆਂ ਲਾਈਆਂ ਕਰਕੇ ਨਾ ਚਾਰ ਚੁਫੇਰੇ ਹੁਣ ਨਹੀਂ ਟੁੱਟਦਾ। ਚਲੋ ਵੀ ਮੁੰਡਿਓ, ਪਾਣੀ ਦਾ ਹੋ ਗਿਆ ਮੁਕੰਮਲ ਤੇ ਹੁਣ ਫੀਡ ਪਾਈਏ ਇਹਨਾਂ ਨੂੰ ਅੱਧਾ ਗੱਟਾ, ਫਿਰ ਰਾਤ ਨੂੰ ਇਹ ਨਜ਼ਾਰੇ ਲਈ ਜਾਣਗੇ ਖਾ ਖਾ ਕੇ।
ਪਹਿਲਾਂ ਫੀਡ ਖਾਣਗੇ, ਫਿਰ ਇਹ ਬਿੱਠ ਕਰਨਗੇ, ਠੀਕ ਆ,
ਬਾਅਦ ਚ ਆਪਾਂ
ਹੂੰ
ਫਿਰ ਇਹ ਗਰੋਥ ਕਰਨਗੇ।
ਫੇਰ ਗਰੋਥ ਕਰਨਗੇ ਇਹ ਫੀਡ ਖਾ ਕੇ। ਚਲੋ ਵੀ ਅੱਜ ਬਰੂਡਿੰਗ ਦਾ ਸੀਗਾ ਪਹਿਲਾ ਦਿਨ, ਹੁਣ ਰੋਜ਼ ਤੁਹਾਨੂੰ ਇੱਕ ਸਮਾਚਾਰ ਦਿਆ ਕਰਾਂਗੇ ਵੀ ਕਿਵੇਂ ਇਹਨਾਂ ਨੂੰ ਪਾਲਦੇ ਆ, ਕੀ ਕੀ ਇਹਨਾਂ ਦਾ ਟਰੀਟਮੈਂਟ ਕਰਦੇ ਆ। ਜਿੰਨਾ ਕੁ ਸਾਨੂੰ ਪਤਾ ਉਨਾ ਕੁ ਅਸੀਂ ਜ਼ਰੂਰ ਦੱਸਿਆ ਕਰਾਂਗੇ।